ਸਤਿ ਸ਼੍ਰੀ ਅਕਾਲ ਜੀ, Canada news bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸੰਸਦ ਦੇ ਵਿੱਚ ਬਣਿਆ ਤਣਾਅਪੂਰਨ ਮਾਹੌਲ, ਪੀਅਰ ਪੋਲੀਏਵ ਤੇ Jagmeet Singh ਹੋਏ ਆਹਮੋ ਸਾਹਮਣੇ। ਪਾਰਲੀਮੈਂਟ ਹਿੱਲ ਦੀ ਸੁਰੱਖਿਆ 'ਚ ਕੀਤੀ ਗਈ ਸਖਤੀ, Jagmeet Singh ਦੇ ਨਾਲ ਪ੍ਰਦਰਸ਼ਨਕਾਰੀ ਦਾ ਹੋਇਆ ਸੀ ਟਕਰਾਅ। ਜਲਦੀ ਵੋਟਾਂ ਪਾਉਣ ਦੇ ਪੱਖ 'ਚ ਆਏ ਕਿਊਬੈਕ ਦੇ ਪ੍ਰੀਮੀਅਰ ਬਲਾਕ ਕਿਊਬੈਕਵਾ ਨੂੰ ਟਰੂਡੋ ਸਰਕਾਰ ਦੇ ਖਿਲਾਫ ਵੋਟ ਪਾਉਣ ਦੀ ਕੀਤੀ ਅਪੀਲ। ਅਨੀਤਾ ਆਨੰਦ ਬਣੇ ਕੈਨੇਡਾ ਦੇ ਨਵੇਂ ਟਰਾਂਸਪੋਰਟ ਮੰਤਰੀ, ਪਾਬਲੋ ਰੋਡਰਿਗਜ਼ ਨੇ ਦਿੱਤਾ ਅਸਤੀਫਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ ਸੰਸਦ ਵਿੱਚ ਮਾਹੌਲ ਤਣਾਅਪੂਰਨ ਬਣ ਗਿਆ ਜਦੋਂ ਵਿਰੋਧੀ ਧਿਰ ਦੇ ਆਗੂ ਪੀਅਰ ਪੋਲੀਏਵ ਨੇ ਪ੍ਰਸ਼ਨਕਾਲ ਦੌਰਾਨ NDP ਦੇ ਆਗੂ Jagmeet Singh ਨੂੰ ਧੋਖੇਬਾਜ਼ ਅਤੇ ਵਿਕਿਆ ਹੋਇਆ ਆਗੂ ਕਹਿਣਾ ਸ਼ੁਰੂ ਕਰ ਦਿੱਤਾ। ਇਸ ਦੌਰਾਨ Jagmeet Singh ਆਪਣੀ ਸੀਟ ਛੱਡ ਕੇ ਅੱਗੇ ਆ ਗਏ ਅਤੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਏਵ ਦੇ ਨਾਲ ਉਹਨਾਂ ਦੀ ਬਹਿਸਬਾਜ਼ੀ ਹੋਈ ਤੇ ਉਹ ਉਹਨਾਂ ਤੇ ਚਿੱਲਾਉਣ ਲੱਗ ਪਏ। Jagmeet Singh ਨੇ ਕਹਿ ਦਿੱਤਾ ਹੈ ਕਿ ਬੇਭਰੋਸਗੀ ਦੇ ਮਤੇ ਤੇ ਲਿਬਰਲਾਂ ਦਾ ਸਮਰਥਨ ਕਰੇਗੀ NDP. ਲਿਬਰਲ ਸਰਕਾਰ ਨਾਲ ਸਮਰਥਨ ਸਮਝੌਤਾ ਤੋੜਨ ਦੇ ਕੁਝ ਦਿਨਾਂ ਬਾਅਦ ਵੀਰਵਾਰ ਨੂੰ NDP ਲੀਡਰ Jagmeet Singh ਨੇ ਕਿਹਾ ਕਿ ਅਗਲੇ ਹਫ਼ਤੇ ਪੇਸ਼ ਕੀਤੇ ਜਾਣ ਵਾਲੇ ਬੇਭਰੋਸਗੀ ਮਤੇ ਤੇ ਉਹਨਾਂ ਦੀ ਪਾਰਟੀ ਟਰੂਡੋ ਸਰਕਾਰ ਦੇ ਪੱਖ ਵਿੱਚ ਵੋਟ ਪਾਏਗੀ। ਕੰਜ਼ਰਵੇਟਿਵਜ਼ ਵੱਲੋਂ ਪੇਸ਼ ਕੀਤੇ ਜਾਣ ਵਾਲੇ ਬੇਭਰੋਸਗੀ ਮਤੇ ਦਾ ਅਸਫਲ ਹੋਣਾ ਤੈਅ ਹੈ, ਕਿਉਂਕਿ NDP ਅਤੇ ਬਲਾਕ ਕਿਊਬੈਕਵਾ ਦੋਵੇਂ ਲਿਬਰਲ ਸਰਕਾਰ ਦੇ ਪੱਖ ਵਿੱਚ ਵੋਟ ਪਾਉਣ ਲਈ ਸਹਿਮਤ ਹੋ ਚੁੱਕੇ ਨੇ। ਹਾਲਾਂਕਿ ਜਗਮੀਤ ਅਤੇ ਬਲਾਕ ਲੀਡਰ ਈਵ ਫ੍ਰੈਂਸ਼ਾ ਬਲਾਂਸ਼ੇ ਦੋਵਾਂ ਨੇ ਕਿਹਾ ਕਿ ਉਹਨਾਂ ਨੂੰ ਟਰੂਡੋ ਬਾਰੇ ਸ਼ੰਕੇ ਨੇ। ਜਗਮੀਤ ਨੇ ਕਿਹਾ ਕਿ NDP ਪਾਰਲੀਮੈਂਟ ਵਿੱਚ ਕੰਮ ਕਰਵਾਉਣ, ਲੋਕਾਂ ਲਈ ਕੰਮ ਕਰਨ ਅਤੇ ਲੋਕਾਂ ਲਈ ਲੜਨ ਆਈ ਹੈ, ਨਾ ਕਿ ਪੀਅਰ ਪੋਲੀਏਵ ਦੀਆਂ ਚਾਲਾਂ ਖੇਡਣ। ਅਸੀਂ ਪੀਅਰ ਪੋਲੀਏਵ ਨੂੰ ਇਹ ਨਹੀਂ ਦੱਸਣ ਦੇਵਾਂਗੇ ਕਿ ਅਸੀਂ ਕੀ ਕਰਨਾ ਹੈ। Jagmeet Singh ਨੇ ਕਿਹਾ ਕਿ ਪੋਲੀਏਵ ਅਤੇ ਕੰਜ਼ਰਵੇਟਿਵਜ਼ ਇਸ ਕਰਕੇ ਰੋਕੇ ਜਾਣੇ ਚਾਹੀਦੇ ਨੇ ਕਿਉਂਕਿ ਜੇ ਉਹ ਜਿੱਤ ਗਏ ਤਾਂ ਉਹ ਸੋਸ਼ਲ ਪ੍ਰੋਗਰਾਮਾਂ, ਪੈਨਸ਼ਨਾਂ ਅਤੇ ਹੈਲਥ ਕੇਅਰ ਵਿੱਚ ਕਟੌਤੀ ਕਰਨਗੇ। ਪਰ Jagmeet Singh ਨੇ ਮੰਗਲਵਾਰ ਨੂੰ ਕਿਹਾ ਸੀ ਕਿ ਲਿਬਰਲਜ਼ ਸਮਾਪਤ ਹੋ ਚੁੱਕੇ ਨੇ ਅਤੇ ਉਹਨਾਂ ਨੇ ਕੱਲ੍ਹ ਆਪਣੇ ਕੌਕਸ ਨੂੰ ਕਿਹਾ ਸੀ ਕਿ ਲਿਬਰਲਜ਼ ਅਤੇ ਟਰੂਡੋ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਹਨ। ਇਸ ਮਹੀਨੇ ਦੇ ਸ਼ੁਰੂ ਵਿੱਚ ਸਮਰਥਨ ਸਮਝੌਤੇ ਨੂੰ ਖਤਮ ਕਰਨ ਦੀ ਘੋਸ਼ਣਾ ਕਰਦੇ ਹੋਏ Jagmeet Singh ਨੇ ਕਿਹਾ ਸੀ ਕਿ ਟਰੂਡੋ ਕਾਰਪੋਰੇਟ ਲਾਲਚ ਵੱਲ ਝੁਕਦੇ ਨੇ ਅਤੇ ਅਹੁਦੇ ਤੇ ਰਹਿੰਦੇ ਹੋਏ ਵਾਰ-ਵਾਰ ਕੈਨੇਡੀਅਨਾਂ ਨੂੰ ਨਿਰਾਸ਼ ਕਰਦੇ ਰਹੇ ਨੇ। ਇਹ ਪੁੱਛੇ ਜਾਣ ਤੇ ਕਿ ਉਹ ਅਜਿਹੇ ਪ੍ਰਧਾਨ ਮੰਤਰੀ ਦਾ ਸਮਰਥਨ ਕਿਉਂ ਕਰ ਰਹੇ ਨੇ ਜਿਸ ਦੀ ਉਹ ਇੰਨੀ ਕੌੜੇ ਵਿਆਖਿਆ ਕਰਦੇ ਨੇ, ਤਾਂ Jagmeet Singh ਨੇ ਕਿਹਾ ਕਿ ਜਿੱਥੇ ਟਰੂਡੋ ਬੁਰੇ ਨੇ, ਪੀਅਰ ਪੋਲੀਏਵ ਹੋਰ ਵੀ ਮਾੜੇ ਸਾਬਤ ਹੋਣਗੇ।
ਜਗਮੀਤ ਨੇ ਕਿਹਾ ਹੈ ਕਿ NDP ਅਗਲੀਆਂ ਚੋਣਾਂ ਜਿੱਤਣ ਲਈ ਲਹਿਰ ਬਣਾ ਰਹੀ ਹੈ। ਉਹਨਾਂ ਕਿਹਾ ਕਿ ਮੈਂ ਇੱਥੇ ਅਗਲਾ ਪ੍ਰਧਾਨ ਮੰਤਰੀ ਬਣਨ ਲਈ ਆਇਆ ਹਾਂ। ਅਗਲੀ ਚੋਣਾਂ ਵਿੱਚ ਲੋਕਾਂ ਕੋਲ ਇੱਕ ਵਿਕਲਪ ਹੈ। ਜਗਮੀਤ ਨੇ ਕਿਹਾ ਕਿ ਉਹ ਆਉਣ ਵਾਲੇ ਹਫ਼ਤਿਆਂ ਵਿੱਚ ਸਰਕਾਰ ਨੂੰ ਡੇਗ ਸਕਦੇ ਨੇ। ਨਾਲ ਹੀ ਉਹਨਾਂ ਕਿਹਾ ਕਿ ਉਹ ਫੈਸਲਾ ਕਰਨਗੇ ਕਿ ਕੇਸ ਦਰ ਕੇਸ ਆਧਾਰ ਤੇ ਬੇਭਰੋਸਗੀ ਮਤੇ ਤੇ ਕਿਵੇਂ ਵੋਟ ਪਾਉਣੀ ਹੈ। ਪੋਲੀਏਵ ਨੇ ਸਰਕਾਰ ਨੂੰ ਦੁਬਾਰਾ ਸਮਰਥਨ ਦੇਣ ਦੇ Jagmeet Singh ਦੇ ਫੈਸਲੇ ਦੀ ਸਖਤ ਆਲੋਚਨਾ ਕੀਤੀ। ਪੋਲੀਏਵ ਨੇ ਕਿਹਾ ਕਿ ਉਹ ਜਾਅਲੀ, ਧੋਖੇਬਾਜ਼ ਅਤੇ ਝੂਠਾ ਹੈ। ਭਵਿੱਖ ਵਿੱਚ NDP ਦੇ ਇਸ ਵਿਕਾਊ ਨੇਤਾ ਦੇ ਕਹਿਣ ਉੱਤੇ ਕੋਈ ਕਿਵੇਂ ਵਿਸ਼ਵਾਸ ਕਰ ਸਕਦਾ ਹੈ? ਉਹਨਾਂ ਨੇ Jagmeet Singh ਤੇ ਇਲਜ਼ਾਮ ਲਾਇਆ ਕਿ ਉਹਨਾਂ ਨੇ ਇਸ ਹਫ਼ਤੇ ਦੀਆਂ ਫੈਡਰਲ ਜ਼ਿਮਨੀ ਚੋਣਾਂ ਤੋਂ ਠੀਕ ਪਹਿਲਾਂ ਟਰੂਡੋ ਨਾਲ ਆਪਣੇ ਸਮਝੌਤੇ ਨੂੰ ਤੋੜਿਆ ਤਾਂ ਜੋ ਲੋਕਾਂ ਨੂੰ ਇਹ ਯਕੀਨ ਦਿਵਾਇਆ ਜਾ ਸਕੇ ਕਿ NDP ਨੂੰ ਵੋਟ ਤਬਦੀਲੀ ਲਈ ਵੋਟ ਹੈ, ਪਰ ਚੋਣਾਂ ਖਤਮ ਹੁੰਦਿਆਂ ਹੀ ਪਾਸਾ ਪਲਟ ਗਏ। ਜਿਵੇਂ ਹੀ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ Jagmeet Singh ਉੱਤੇ ਅਜਿਹੇ ਦੋਸ਼ ਲਗਾਉਣੇ ਸ਼ੁਰੂ ਕੀਤੇ ਤਾਂ ਫਿਰ Jagmeet Singh ਨੇ ਵੀ ਚੁੱਪੀ ਤੋੜ ਦਿੱਤੀ ਤੇ ਕਿਹਾ ਕਿ ਮੈਂ ਇੱਥੇ ਹੀ ਬੈਠਾ ਹਾਂ ਅਤੇ Jagmeet Singh ਤੇ ਪੀਅਰ ਪੋਲੀਏਵ ਵਿਚਾਲੇ ਬਹਿਸ ਹੋਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਸਪੀਕਰ ਨੂੰ ਖੜ੍ਹੇ ਹੋ ਕੇ ਵਿੱਚ ਦਖਲ ਅੰਦਾਜ਼ੀ ਕਰਨੀ ਪਈ। Jagmeet Singh ਦੇ ਇੱਕ ਪ੍ਰਦਰਸ਼ਨਕਾਰੀ ਨਾਲ ਹੋਏ ਟਕਰਾਅ ਤੋਂ ਬਾਅਦ ਪਾਰਲੀਮੈਂਟ ਹਿੱਲ ਦੀ ਸੁਰੱਖਿਆ ਦੇ ਵਿੱਚ ਸਖਤੀ ਕਰ ਦਿੱਤੀ ਗਈ ਹੈ, ਪਰ ਪੈਮ ਡਮੋਫ ਦਾ ਕਹਿਣਾ ਹੈ ਕਿ ਉਹਨਾਂ ਨੂੰ ਡਰ ਹੈ ਕਿ ਕੋਈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਵੇਗਾ। ਉਹਨਾਂ ਇਹ ਵੀ ਕਹਿ ਦਿੱਤਾ ਹੈ ਕਿ ਹੁਣ ਪਾਰਲੀਮੈਂਟ ਹਿੱਲ ਸੁਰੱਖਿਅਤ ਨਹੀਂ ਰਹੀ, ਇਸ ਕਰਕੇ ਉਹ ਸਿਆਸਤ ਤੋਂ ਵੀ ਸੰਨਿਆਸ ਲੈ ਰਹੇ ਨੇ।
NDP ਲੀਡਰ Jagmeet Singh ਦੇ ਇੱਕ ਪ੍ਰਦਰਸ਼ਨਕਾਰੀ ਨਾਲ ਹੋਏ ਟਕਰਾਅ ਦੀ ਘਟਨਾ ਤੋਂ ਬਾਅਦ ਪਾਰਲੀਮੈਂਟ ਹਿੱਲ ਦੇ ਸੁਰੱਖਿਆ ਇੰਚਾਰਜ ਦਾ ਕਹਿਣਾ ਹੈ ਕਿ ਸੁਰੱਖਿਆ ਇੰਤਜ਼ਾਮਾਂ ਨੂੰ ਸਖਤ ਕੀਤਾ ਗਿਆ ਹੈ, ਪਰ ਇੱਕ ਲਿਬਰਲ ਐਮਪੀ ਦਾ ਕਹਿਣਾ ਹੈ ਕਿ ਇਹ ਕਾਫੀ ਨਹੀਂ। ਵਿਦੇਸ਼ ਮੰਤਰੀ ਦੀ ਪਾਰਲੀਮਾਨੀ ਸਕੱਤਰ ਪੈਮ ਡਮੋਫ ਨੇ ਸਾਰਜੈਂਟ ਐਟ ਆਰਮਜ਼ ਨੂੰ ਬੁੱਧਵਾਰ ਨੂੰ ਇੱਕ ਪੱਤਰ ਲਿਖ ਕੇ ਸੁਰੱਖਿਆ ਨੂੰ ਹੋਰ ਵਧਾਉਣ ਦੀ ਮੰਗ ਕੀਤੀ ਹੈ। ਸੀਬੀਸੀ ਨੇ ਡਿਮੋਫ ਦੇ ਪੱਤਰ ਦੀ ਕਾਪੀ ਪ੍ਰਾਪਤ ਕੀਤੀ, ਜਿਸ ਵਿੱਚ ਉਹਨਾਂ ਲਿਖਿਆ ਹੈ ਕਿ ਮੈਂ ਅਸੁਰੱਖਿਅਤ ਮਹਿਸੂਸ ਕਰਦੀ ਹਾਂ, ਮੈਨੂੰ ਚਿੰਤਾ ਹੈ ਕਿ ਕੋਈ ਗੰਭੀਰ ਜ਼ਖਮੀ ਵੀ ਹੋ ਸਕਦਾ ਹੈ। ਐਮਪੀਜ਼ ਅਤੇ ਸੰਸਦੀ ਸਟਾਫ ਪ੍ਰਤੀ ਉਤਪੀੜਨ ਦਾ ਪੱਧਰ ਸਪਸ਼ਟ ਤੌਰ ਤੇ ਵੱਧ ਰਿਹਾ ਹੈ ਅਤੇ ਮੈਨੂੰ ਸੁਰੱਖਿਆ ਦਾ ਪੱਧਰ ਸਵੀਕਾਰਯੋਗ ਨਹੀਂ ਲੱਗਦਾ।
ਡਿਮੋਫ ਨੇ ਹਾਊਸ ਆਫ ਕਾਮਨਜ਼ the workplace harassment and violence policy ਦਾ ਹਵਾਲਾ ਦਿੱਤਾ, ਜਿਸ ਵਿੱਚ ਕਿਹਾ ਗਿਆ ਹੈ ਕਿ ਸਾਰੇ ਮੈਂਬਰਾਂ, ਉਹਨਾਂ ਦੇ ਮੁਲਾਜ਼ਮਾਂ ਅਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਉਹ ਪਰੇਸ਼ਾਨੀ ਅਤੇ ਹਿੰਸਾ ਤੋਂ ਮੁਕਤ ਕੰਮ ਦੇ ਮਾਹੌਲ ਨੂੰ ਯਕੀਨੀ ਬਣਾਉਣ। ਉਹਨਾਂ ਨੇ ਇਹ ਵੀ ਸੁਝਾਅ ਦਿੱਤਾ ਕਿ ਪਾਰਲੀਮੈਂਟਰੀ ਪ੍ਰੋਟੈਕਟਿਵ ਸਰਵਿਸ ਅਧਿਕਾਰੀ ਸੰਸਦ ਮੈਂਬਰਾਂ ਅਤੇ ਗੁੱਸੈਲ ਵਿਅਕਤੀਆਂ ਵਿਚਾਲੇ ਇੱਕ ਲਾਈਨ ਬਣਾ ਕੇ ਸਰੀਰਕ ਤੌਰ ਤੇ ਸੁਰੱਖਿਆ ਕਰ ਸਕਦੇ ਨੇ।
ਸੋਮਵਾਰ ਨੂੰ ਹਾਊਸ ਆਫ ਕਾਮਨਜ਼ ਦੇ ਨਵੇਂ ਸੈਸ਼ਨ ਦੀ ਬੈਠਕ ਸ਼ੁਰੂ ਹੋਣ ਤੋਂ ਬਾਅਦ ਸਰਕਾਰ ਵਿਰੋਧੀ ਪ੍ਰਦਰਸ਼ਨਕਾਰੀ ਰੋਜ਼ਾਨਾ ਸੰਸਦੀ ਖੇਤਰ ਵਿੱਚ ਇਕੱਠੇ ਹੋ ਰਹੇ ਨੇ ਅਤੇ ਉਹ ਮੁੱਖ ਤੌਰ ਤੇ ਵੈਲਿੰਗਟਨ ਸਟਰੀਟ ਤੇ ਮੁੱਖ ਪ੍ਰਵੇਸ਼ ਦੁਆਰ ਦੇ ਸਾਹਮਣੇ ਹੁੰਦੇ ਨੇ, ਜਿੱਥੋਂ ਐਮਪੀਜ਼ ਪਾਰਲੀਮੈਂਟ ਦੇ ਅਹਾਤੇ ਵਿੱਚ ਦਾਖਲ ਹੁੰਦੇ ਨੇ। ਮੰਗਲਵਾਰ ਨੂੰ ਦੋ ਪ੍ਰਦਰਸ਼ਨਕਾਰੀ Jagmeet Singh ਦੇ ਨੇੜੇ ਆ ਗਏ, ਜਦੋਂ ਕਿਸੇ ਵਿਅਕਤੀ ਨੇ Jagmeet Singh ਨੂੰ ਭ੍ਰਸ਼ਟ ਕਹਿ ਕੇ ਗਾਲ੍ਹ ਵੀ ਦਿੱਤੀ ਤਾਂ ਜਵਾਬ ਵਿੱਚ Jagmeet Singh ਦਾ ਇੱਕ ਵਿਅਕਤੀ ਨਾਲ ਟਕਰਾਅ ਹੋਇਆ। ਇਹ ਘਟਨਾ ਵੈਸਟ ਬਲਾਕ ਦੇ ਸਾਹਮਣੇ ਵਾਪਰੀ, ਜਿੱਥੇ ਪੀਪੀਐਸ ਅਧਿਕਾਰੀ ਵੀ ਮੌਜੂਦ ਸਨ। ਪੀਪੀਐਸ ਦਾ ਕਹਿਣਾ ਹੈ ਕਿ ਉਹ ਇਸ ਘਟਨਾ ਤੋਂ ਜਾਣੂ ਹੈ ਅਤੇ ਉਹ ਖਤਰਿਆਂ ਤੇ ਨਜ਼ਰ ਰੱਖ ਰਹੇ ਨੇ। ਸੀਬੀਸੀ ਨਿਊਜ਼ ਨੂੰ ਦਿੱਤੇ ਇੱਕ ਬਿਆਨ ਵਿੱਚ ਸਰਵਿਸ ਨੇ ਕਿਹਾ ਕਿ ਪੀਪੀਐਸ ਨੇ ਪਾਰਲੀਮੈਂਟ ਹਿੱਲ ਤੇ ਅਤੇ ਸੰਸਦੀ ਖੇਤਰ ਦੇ ਅੰਦਰ ਆਪਣੀ ਸੁਰੱਖਿਆ ਸਥਿਤੀ ਨੂੰ ਮਹੱਤਵਪੂਰਨ ਤੌਰ ਤੇ ਵਿਵਸਥਿਤ ਕੀਤਾ ਹੈ ਅਤੇ ਲੋੜ ਅਨੁਸਾਰ ਦਖਲ ਦੇਣ ਲਈ ਤਿਆਰ ਨੇ। ਬੁੱਧਵਾਰ ਨੂੰ ਪੀਪੀਐਸ ਅਧਿਕਾਰੀ ਵੈਲਿੰਗਟਨ ਸਟਰੀਟ ਤੇ ਐਮਪੀਜ਼ ਦੇ ਨਾਲ ਚੱਲ ਰਹੇ ਸਨ ਅਤੇ ਕਿਸੇ ਨੂੰ ਵੀ ਵੈਸਟ ਬਲਾਕ ਦੇ ਆਸ-ਪਾਸ ਦੇ ਖੇਤਰ ਵਿੱਚ ਦਾਖਲ ਹੋਣ ਦੇਣ ਤੋਂ ਪਹਿਲਾਂ ਪਾਸਾਂ ਦੀ ਚੰਗੀ ਤਰ੍ਹਾਂ ਜਾਂਚ ਕਰ ਰਹੇ ਸਨ। ਬੁੱਧਵਾਰ ਨੂੰ ਪ੍ਰਸ਼ਨ ਕਾਲ ਤੋਂ ਠੀਕ ਪਹਿਲਾਂ ਇੱਕ ਪੀਪੀਐਸ ਅਧਿਕਾਰੀ ਹੈੱਡਫੋਨ ਪਹਿਨੇ ਇੱਕ ਵਿਅਕਤੀ ਦੇ ਪਿੱਛੇ ਭੱਜਿਆ, ਜੋ ਸੁਰੱਖਿਆ ਤੋਂ ਲੰਘ ਆਇਆ ਸੀ। ਡਿਮੋਫ ਨੇ ਕਿਹਾ ਕਿ ਉਹ ਪੀਪੀਐਸ ਅਧਿਕਾਰੀਆਂ ਦੀ ਵਧੀ ਹੋਈ ਮੌਜੂਦਗੀ ਦੀ ਪ੍ਰਸ਼ੰਸਾ ਕਰਦੀ ਹੈ, ਪਰ ਉਹਨਾਂ ਦਲੀਲ ਦਿੱਤੀ ਕਿ ਸੰਸਦ ਮੈਂਬਰਾਂ ਨੂੰ ਉੱਚ ਜੋਖਮ ਵਾਲੀਆਂ ਸਥਿਤੀਆਂ ਵਿੱਚ ਨਹੀਂ ਹੋਣਾ ਚਾਹੀਦਾ, ਜਿੱਥੇ ਉਹਨਾਂ ਨੂੰ ਕੰਮ ਤੇ ਜਾਣ ਲਈ ਪ੍ਰਦਰਸ਼ਨਕਾਰੀਆਂ ਦੀ ਭੀੜ ਵਿੱਚੋਂ ਲੰਘਣਾ ਪੈਂਦਾ ਹੈ। ਉਹਨਾਂ ਨੇ ਪੀਪੀਐਸ ਦੇ ਉਸ ਸੁਝਾਅ ਨੂੰ ਅਸਵੀਕਾਰਨਯੋਗ ਆਖਿਆ, ਜਿਸ ਵਿੱਚ ਪੀਪੀਐਸ ਨੇ ਕਿਹਾ ਸੀ ਕਿ ਸੰਸਦ ਮੈਂਬਰ ਪਾਰਲੀਮੈਂਟ ਹਿੱਲ ਲਈ ਹੋਰ ਦਾਖਲਾ ਦੁਆਰ ਦੀ ਵਰਤੋਂ ਕਰ ਸਕਦੇ ਨੇ। ਪੀਪੀਐਸ ਇੱਕ ਵੱਖਰੀ ਕਾਨੂੰਨ ਏਜੰਸੀ ਹੈ, ਹਾਲਾਂਕਿ ਇਹ ਪਾਰਲੀਮੈਂਟ ਹਿੱਲ ਤੇ ਸੁਰੱਖਿਆ ਲਈ ਜ਼ਿੰਮੇਵਾਰ ਹੈ। ਵੈਲਿੰਗਟਨ ਸਟਰੀਟ ਇਸ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਕੈਨੇਡੀਅਨ ਪਤਵੰਤਿਆਂ ਦੀ ਸੁਰੱਖਿਆ ਲਈ ਆਰਸੀਐਮਪੀ ਜ਼ਿੰਮੇਵਾਰ ਹੈ। ਆਰਸੀਐਮਪੀ ਅਨੁਸਾਰ ਪਿਛਲੇ 5 ਸਾਲਾਂ ਵਿੱਚ ਆਰਸੀਐਮਪੀ ਸੁਰੱਖਿਆ ਦੀ ਮੰਗ ਕਰਨ ਵਾਲੇ ਸੰਸਦ ਮੈਂਬਰਾਂ ਦੀ ਗਿਣਤੀ ਦੁੱਗਣੀ ਹੋ ਗਈ ਹੈ। ਡਿਮੋਫ ਨੇ ਕਿਹਾ ਕਿ ਉਤਪੀੜਨ, ਧਮਕੀਆਂ ਅਤੇ ਦੁਰਵਿਵਹਾਰ ਵਿੱਚ ਵਾਧੇ ਕਰਕੇ ਉਹ ਅਗਲੀਆਂ ਫੈਡਰਲ ਚੋਣਾਂ ਵਿੱਚ ਹਿੱਸਾ ਨਹੀਂ ਲੈ ਰਹੀ ਅਤੇ ਰਾਜਨੀਤੀ ਨੂੰ ਪੂਰੀ ਤਰ੍ਹਾਂ ਛੱਡ ਰਹੀ ਹੈ। NDP ਐਮਪੀ ਅਲੈਗਜ਼ੈਂਡਰ ਬੁਲਰੀਸ ਨੇ ਕਿਹਾ ਕਿ ਫੈਡਰਲ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਅਤੇ ਮੰਤਰੀਆਂ ਲਈ ਸੁਰੱਖਿਆ ਸਖਤ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਇਹ ਵੀ ਕਿਹਾ ਕਿ ਵਿਰੋਧ ਪ੍ਰਦਰਸ਼ਨ ਦੇ ਅਧਿਕਾਰ ਦੇ ਪ੍ਰਬੰਧਨ ਅਤੇ ਲੋਕਾਂ ਨੂੰ ਸੁਰੱਖਿਅਤ ਰੱਖਣ ਵਿਚਾਲੇ ਸੰਤੁਲਨ ਬਣਾਇਆ ਜਾਣਾ ਚਾਹੀਦਾ ਹੈ। ਕੰਜ਼ਰਵੇਟਿਵ ਐਮਪੀ ਜੌਨ ਵਿਲੀਅਮਸਨ ਨੇ ਕਿਹਾ ਕਿ ਵੈਲਿੰਗਟਨ ਸਟਰੀਟ ਤੇ ਪ੍ਰਦਰਸ਼ਨਕਾਰੀਆਂ ਨੂੰ ਜਾਣ ਲਈ ਮਜਬੂਰ ਨਹੀਂ ਕੀਤਾ ਜਾਣਾ ਚਾਹੀਦਾ।
ਉੱਥੇ ਹੋਣਾ ਉਹਨਾਂ ਦਾ ਅਧਿਕਾਰ ਹੈ।
ਕਿਊਬਿਕ ਦੇ ਵਿੱਚ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਵਧਣ ਦੇ ਨਾਲ ਕਿਊਬੈਕ ਦੇ ਪ੍ਰੀਮੀਅਰ ਫਰੈਂਸਵਾ ਲੈਗੋਲਟ ਲਗਾਤਾਰ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਹੁਣ ਉਹ ਜਲਦੀ ਵੋਟਾਂ ਕਰਵਾਉਣ ਦੇ ਪੱਖ ਦੇ ਵਿੱਚ ਵੀ ਵਿਖਾਈ ਦਿੱਤੇ ਨੇ। ਲਗੋਲਟ ਚਾਹੁੰਦੇ ਨੇ ਕਿ ਬਲਾਕ ਕਿਊਬੈਕਵਾ ਬੇਭਰੋਸਗੀ ਮਤੇ ਦੇ ਉੱਤੇ ਟਰੂਡੋ ਸਰਕਾਰ ਦੇ ਖਿਲਾਫ ਵੋਟ ਪਾ ਦੇਵੇ।
ਕਿਊਬੈਕ ਪ੍ਰੀਮੀਅਰ ਫਰੈਂਸਵਾ ਲੈਗੋਲਟ ਚਾਹੁੰਦੇ ਨੇ ਕਿ ਫੈਡਰਲ ਚੋਣਾਂ ਜਲਦੀ ਹੋਣੀਆਂ ਚਾਹੀਦੀਆਂ ਨੇ। ਵੀਰਵਾਰ ਨੂੰ ਨੈਸ਼ਨਲ ਅਸੈਂਬਲੀ ਵਿਖੇ ਪੱਤਰਕਾਰਾਂ ਨੂੰ ਦਿੱਤੇ ਇੱਕ ਸੰਖੇਪ ਬਿਆਨ ਵਿੱਚ ਲਗੋਲਟ ਨੇ ਬਲਾਕ ਕਿਊਬੈਕਵਾ ਵੱਲੋਂ ਟਰੂਡੋ ਦੀ ਘੱਟ ਗਿਣਤੀ ਸਰਕਾਰ ਦਾ ਸਮਰਥਨ ਕਰਨ ਦੇ ਫੈਸਲੇ ਤੇ ਅਸਹਿਮਤੀ ਪ੍ਰਗਟਾਈ। ਬਲਾਕ ਨੇ ਅਗਲੇ ਹਫ਼ਤੇ ਟਰੂਡੋ ਸਰਕਾਰ ਖਿਲਾਫ ਕੰਜ਼ਰਵੇਟਿਵਜ਼ ਵੱਲੋਂ ਪੇਸ਼ ਕੀਤੇ ਜਾਣ ਵਾਲੇ ਬੇਭਰੋਸਗੀ ਮਤੇ ਦੇ ਵਿਰੁੱਧ ਵੋਟ ਪਾਉਣ ਦਾ ਫੈਸਲਾ ਲਿਆ ਹੈ। ਲੇਗੋਲਟ ਨੇ ਕਿਹਾ ਕਿ ਉਹ ਕਈ ਮਹੀਨਿਆਂ ਤੋਂ ਲਿਬਰਲ ਸਰਕਾਰ ਨੂੰ ਮੰਗ ਕਰ ਰਹੇ ਨੇ ਕਿ ਕਿਊਬੈਕ ਵਿੱਚ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਘਟਾਈ ਜਾਵੇ। ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ 3 ਲੱਖ ਤੋਂ ਦੁੱਗਣੀ ਹੋ ਕੇ ਕਰੀਬ 6 ਲੱਖ ਹੋ ਗਈ ਹੈ। ਆਪਣੇ ਬਿਆਨ ਵਿੱਚ ਲੇਗੋਲਟ ਨੇ ਸਿੱਧਾ ਤਾਂ ਇਹ ਨਹੀਂ ਕਿਹਾ ਕਿ ਬਲਾਕ ਲੀਡਰ ਈਵ ਫਰੈਂਸਵਾ ਬਲਾਂਸ਼ੇ ਨੂੰ ਬੇਭਰੋਸਗੀ ਮਤੇ ਤੇ ਟਰੂਡੋ ਸਰਕਾਰ ਦੇ ਖਿਲਾਫ ਵੋਟ ਕਰਨੀ ਚਾਹੀਦੀ ਹੈ, ਪਰ ਇਸ ਦੀ ਬਜਾਏ ਉਹ ਪਾਰਟੀ ਕਿਊਬੈਕਵਾ ਲੀਡਰ ਪੌਲ ਸੇਂਟ ਪੀਅਰ ਪਲਮੈਂਡਨ ਤੇ ਦਬਾਅ ਪਾਉਂਦੇ ਪ੍ਰਤੀਤ ਹੋਏ। ਲੇਗੋਲਟ ਨੇ ਕਿਹਾ ਕਿ ਬੀਤੇ ਕੱਲ੍ਹ ਬਲਾਕ ਕਿਊਬੈਕਵਾ ਦੇ ਲੀਡਰ, ਜੋ ਕਿ ਪਾਰਟੀ ਕਿਊਬੈਕਵਾ ਦੀ ਸਾਥੀ ਪਾਰਟੀ ਹੈ, ਉਸਨੇ ਐਲਾਨ ਕੀਤਾ ਹੈ ਕਿ ਉਹ ਅਗਲੇ ਹਫ਼ਤੇ ਬੇਭਰੋਸਗੀ ਮਤੇ ਤੇ ਟਰੂਡੋ ਸਰਕਾਰ ਦਾ ਸਮਰਥਨ ਕਰਨਗੇ। ਮੈਂ ਪਾਰਟੀ ਕਿਊਬੈਕਵਾ ਦੇ ਲੀਡਰ ਮਿਸਟਰ ਸੇਂਟ ਪੀਅਰ ਪਲਮੈਂਡਨ ਨੂੰ ਅੱਜ ਥੋੜ੍ਹੀ ਹਿੰਮਤ ਦਿਖਾਉਣ ਨੂੰ ਕਹਿੰਦਾ ਹਾਂ ਕਿ ਉਹ ਬਲਾਕ ਕਿਊਬੈਕਵਾ ਵਿੱਚ ਆਪਣੇ ਮਿੱਤਰ ਨੂੰ ਆਪਣਾ ਮਨ ਬਦਲਣ ਲਈ ਆਖਣ ਅਤੇ ਇਹ ਆਖਣ ਕਿ ਉਹ ਅਗਲੇ ਹਫ਼ਤੇ ਟਰੂਡੋ ਸਰਕਾਰ ਨੂੰ ਸਮਰਥਨ ਨਾ ਕਰਨ ਅਤੇ ਕਿਊਬੈਕ ਵਾਸੀਆਂ ਤੇ ਕਿਊਬੈਕ ਕੌਮ ਦੇ ਹਿੱਤਾਂ ਦੀ ਰਾਖੀ ਕਰਨ। ਲੇਗੋਲਟ ਬਿਨਾਂ ਕਿਸੇ ਸਵਾਲ ਦਾ ਜਵਾਬ ਦਿੱਤੇ ਚਲੇ ਗਏ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕੀ ਉਹਨਾਂ ਨੂੰ ਲੱਗਦਾ ਹੈ ਕਿ ਪੀਅਰ ਪੋਲੀਏਵ ਦੇ ਸੱਤਾ ਵਿੱਚ ਆਉਣ ਤੇ ਕਿਊਬੈਕ ਬਿਹਤਰ ਹੱਥਾਂ ਵਿੱਚ ਹੋਵੇਗਾ। ਬਲਾਂਸ਼ੇ ਨੇ ਸੋਸ਼ਲ ਮੀਡੀਆ ਤੇ ਪ੍ਰੀਮੀਅਰ ਦਾ ਜਵਾਬ ਦੇਣ ਵਿੱਚ ਬਹੁਤ ਸਮਾਂ ਨਹੀਂ ਲਾਇਆ। ਲਿਬਰਲ ਸਰਕਾਰ ਖਿਲਾਫ ਬੇਭਰੋਸਗੀ ਦੇ ਮਤੇ ਤੇ ਵੋਟ ਨਾ ਪਾਉਣ ਦੀ ਮੰਗ ਬਾਰੇ ਐਕਸ ਤੇ ਇੱਕ ਪੋਸਟ ਵਿੱਚ ਬਲਾਂਸ਼ੇ ਨੇ ਕਿਹਾ, "ਮੇਰਾ ਜਵਾਬ ਹਜੇ ਵੀ ਨਾ ਹੈ।" ਆਪਣੀ ਪੋਸਟ ਵਿੱਚ ਬਲਾਂਸ਼ੇ ਨੇ ਕਿਹਾ ਕਿ ਉਹ ਨਾ ਤਾਂ ਕੰਜ਼ਰਵੇਟਿਵ ਨੇ, ਨਾ ਲਿਬਰਲ ਨੇ ਅਤੇ ਨਾ ਹੀ CAQ ਯਾਨੀ ਕਿ ਲੇਗੋਲਟ ਦੀ ਪਾਰਟੀ ਦੇ ਨੇ। ਮੈਂ ਬਲਾਕ ਕਿਊਬੈਕਵਾ ਦਾ ਲੀਡਰ ਹਾਂ, ਮੈਂ ਲਿਬਰਲਾਂ ਦੀ ਨਹੀਂ, ਕਿਊਬਿਕਰਸ ਦੀ ਸੇਵਾ ਕਰਦਾ ਹਾਂ, ਜੋ ਕਿ ਮੇਰੀ ਆਪਣੀ ਸਮਝ ਤੇ ਆਧਾਰਿਤ ਹੁੰਦੀ ਹੈ। ਉਹਨਾਂ ਇਹ ਵੀ ਇਸ਼ਾਰਾ ਕੀਤਾ ਕਿ ਕੰਜ਼ਰਵੇਟਿਵ ਪਾਰਟੀ ਦੇ ਮਤੇ ਵਿੱਚ ਲੇਗੋਲਟ ਵੱਲੋਂ ਉਠਾਏ ਗਏ ਇਮੀਗ੍ਰੇਸ਼ਨ ਮੁੱਦਿਆਂ ਬਾਰੇ ਕੁਝ ਵੀ ਜ਼ਿਕਰ ਨਹੀਂ ਹੈ।
ਇਸ ਹਫ਼ਤੇ ਦੀਆਂ ਫੈਡਰਲ ਜ਼ਿਮਨੀ ਚੋਣਾਂ ਵਿੱਚ ਮੌਂਟਰੀਅਲ ਦੀ ਲਾਸਾਲ ਇਮਾਰ ਵਰਡਨ ਰਾਈਡਿੰਗ ਤੋਂ ਬਲਾਕ ਉਮੀਦਵਾਰ ਜੇਤੂ ਹੋਇਆ ਹੈ। ਇਹ ਸੀਟ ਪਿਛਲੇ ਕਈ ਦਹਾਕਿਆਂ ਤੋਂ ਲਿਬਰਲਾਂ ਦਾ ਗੜ੍ਹ ਹੁੰਦੀ ਸੀ। ਬਲਾਕ ਉਮੀਦਵਾਰ ਲੂਈ ਫਿਲਿਪ ਸੌਵੀ ਦੀ ਜਿੱਤ ਤੋਂ ਬਾਅਦ ਬਲਾਂਸ਼ੇ ਨੇ ਕਿਹਾ ਹੈ ਕਿ ਲਿਬਰਲ ਸਰਕਾਰ ਦੇ ਥੋੜ੍ਹੇ ਹੀ ਦਿਨ ਰਹਿ ਗਏ ਨੇ, ਪਰ ਉਹਨਾਂ ਕਿਹਾ ਹੈ ਕਿ ਇਸ ਦਾ ਅਰਥ ਇਹ ਨਹੀਂ ਕਿ ਉਹਨਾਂ ਦੀ ਪਾਰਟੀ ਸਰਕਾਰ ਡੇਗਣ ਦੀ ਕੋਸ਼ਿਸ਼ ਕਰੇਗੀ। ਉਹਨਾਂ ਕਿਹਾ ਕਿ ਅਸੀਂ ਕਿਊਬੈਕ ਲਈ ਮਹੱਤਵਪੂਰਨ ਮੁੱਦਿਆਂ ਨੂੰ ਵਧਾਉਣਾ ਚਾਹੁੰਦੇ ਹਾਂ। ਸਾਡੇ ਕੋਲ ਇਸ ਸਮੇਂ ਇੱਕ ਸੁਨਹਿਰੀ ਮੌਕਾ ਹੈ। ਜ਼ਿਕਰ ਖਾਸ ਹੈ ਕਿ ਪਾਰਟੀ ਕਿਊਬੈਕਵਾ ਲੀਡਰ ਸੇਂਟ ਪੀਅਰ ਪਲਮੈਂਡਨ ਵੀਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰੀਮੀਅਰ ਦੀਆਂ ਟਿੱਪਣੀਆਂ ਦਾ ਜਵਾਬ ਦੇਣ ਵਾਸਤੇ ਵੀ ਹਾਜ਼ਰ ਹੋਏ।
ਕੈਨੇਡਾ ਨੂੰ ਆਪਣਾ ਨਵਾਂ ਟਰਾਂਸਪੋਰਟ ਮੰਤਰੀ ਮਿਲ ਗਿਆ ਹੈ। ਅਨੀਤਾ ਆਨੰਦ ਨੂੰ ਕੈਨੇਡਾ ਦੇ ਟਰਾਂਸਪੋਰਟ ਮੰਤਰੀ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਪਾਬਲੋ ਰੋਡਰਿਗਜ਼ ਦੇ ਅਸਤੀਫੇ ਤੋਂ ਬਾਅਦ ਅਨੀਤਾ ਆਨੰਦ ਨੂੰ ਇਹ ਸਹੁੰ ਜਿਹੜੀ ਹੈ ਉਹ ਚੁਕਾ ਦਿੱਤੀ ਗਈ ਹੈ। ਪਾਬਲੋ ਰੋਡਰਿਗਜ਼ ਦੇ ਅਸਤੀਫੇ ਦੀ ਗੱਲ ਬੀਤੇ ਦਿਨ ਸਾਹਮਣੇ ਆਈ ਸੀ ਤੇ ਹੁਣ ਉਹਨਾਂ ਨੇ ਅਸਤੀਫਾ ਦਿੱਤਾ ਹੈ ਤੇ ਇਹ ਟਰੂਡੋ ਸਰਕਾਰ ਵਾਸਤੇ ਇੱਕ ਹੋਰ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ।
ਕਿਊਬੈਕ ਵਿੱਚ ਲਿਬਰਲ ਪਾਰਟੀ ਦੀ ਲੀਡਰਸ਼ਿਪ ਦੌੜ ਵਿੱਚ ਸ਼ਾਮਿਲ ਹੋਣ ਲਈ ਪਾਬਲੋ ਰੋਡਰਿਗਜ਼ ਨੇ ਅਸਤੀਫਾ ਦੇ ਦਿੱਤਾ ਅਤੇ ਜਨਵਰੀ ਵਿੱਚ ਲੀਡਰਸ਼ਿਪ ਮੁਹਿੰਮ ਸ਼ੁਰੂ ਹੋਣ ਤੱਕ ਆਜ਼ਾਦ ਐਮਪੀ ਵਜੋਂ ਸੰਸਦ ਵਿੱਚ ਬੈਠਣਗੇ। ਇਹ ਸਾਰਾ ਘਟਨਾਕ੍ਰਮ ਮੌਂਟਰੀਅਲ ਸੀਟ ਤੇ ਲਿਬਰਲ ਪਾਰਟੀ ਦੀ ਹਾਰ ਮਗਰੋਂ ਵਾਪਰਿਆ ਹੈ। ਪਾਬਲੋ ਰੋਡਰਿਗਜ਼ ਦੇ ਅਸਤੀਫੇ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵਾਸਤੇ ਇੱਕ ਹੋਰ ਝਟਕਾ ਮੰਨਿਆ ਜਾ ਰਿਹਾ ਹੈ। ਪੱਤਰਕਾਰਾਂ ਵੱਲੋਂ ਜਦੋਂ ਇਸ ਮੁੱਦੇ ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਪਾਬਲੋ ਦੇ ਅਸਤੀਫੇ ਦਾ ਲਾਸਾਲ ਇਮਾਰ ਵਰਡਨ ਸੀਟ ਦੇ ਨਤੀਜੇ ਨਾਲ ਕੋਈ ਵਾਹ ਵਾਸਤਾ ਨਹੀਂ। ਰੋਡਰਿਗਜ਼ ਦੀ ਵਿਦਾਇਗੀ ਦੇ ਮੱਦੇਨਜ਼ਰ ਜਨਤਕ ਸੇਵਾਵਾਂ ਬਾਰੇ ਮੰਤਰੀ ਜੀਨ ਈਵ ਡਕਲੋਸ ਨੂੰ ਕਿਊਬੈਕ ਮਾਮਲਿਆਂ ਦੇ ਸਲਾਹਕਾਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਇਹ ਕੈਬਨਿਟ ਮੰਤਰੀ ਦਾ ਅਹੁਦਾ ਨਹੀਂ ਹੁੰਦਾ, ਪਰ ਪ੍ਰਧਾਨ ਮੰਤਰੀ ਦਫ਼ਤਰ ਵਿੱਚ ਇਸ ਦੀ ਵੱਡੀ ਅਹਿਮੀਅਤ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕਿਸੇ ਨਵੇਂ ਐਮਪੀ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕਰਨ ਦੀ ਬਜਾਏ ਅਨੀਤਾ ਆਨੰਦ ਨੂੰ ਟਰਾਂਸਪੋਰਟ ਮੰਤਰਾਲਾ ਸੌਂਪਿਆ ਗਿਆ ਹੈ ਅਤੇ ਕੰਜ਼ਰਵੇਟਿਵ ਪਾਰਟੀ ਟਰੂਡੋ ਸਰਕਾਰ ਦੀ ਨੁਕਤਾਚੀਨੀ ਕਰ ਰਹੀ ਹੈ। ਟੋਰੀ ਐਮਪੀ ਫਿਲਿਪ ਲਾਰੈਂਸ ਨੇ ਕਿਹਾ ਹੈ ਕਿ ਲਿਬਰਲ ਸਰਕਾਰ ਪਾਰਟ ਟਾਈਮ ਟਰਾਂਸਪੋਰਟ ਮੰਤਰੀ ਲੱਭ ਰਹੀ ਹੈ। ਸਾਡਾ ਸਵਾਲ ਇਹ ਹੈ ਕਿ ਲਿਬਰਲ ਸਰਕਾਰ ਟਰਾਂਸਪੋਰਟ ਵਿਭਾਗ ਨੂੰ ਗੰਭੀਰਤਾ ਨਾਲ ਲੈਣਾ ਕਦੋਂ ਸ਼ੁਰੂ ਕਰੇਗੀ? ਦੂਜੇ ਪਾਸੇ ਗਵਰਨਰ ਜਨਰਲ ਮੈਰੀ ਸਾਈਮਨ ਨੇ ਅਨੀਤਾ ਆਨੰਦ ਨੂੰ ਟਰਾਂਸਪੋਰਟ ਮੰਤਰੀ ਵਜੋਂ ਸਹੁੰ ਚੁਕਾਈ, ਜਿਨ੍ਹਾਂ ਕੋਲ ਖਜ਼ਾਨਾ ਬੋਰਡ ਦੀ ਜ਼ਿੰਮੇਵਾਰੀ ਵੀ ਹੈ।
Ontario ਦੀਆਂ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਪੀਸੀ ਪਾਰਟੀ ਜੇਤੂ ਰਹੀ ਹੈ। Ontario ਦੇ ਬੇ ਆਫ ਕੁਐਂਟੇ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੇ ਵਿੱਚ ਸੱਤਾਧਾਰੀ ਪੀਸੀ ਪਾਰਟੀ ਜੇਤੂ ਰਹੀ, ਪਰ ਲਿਬਰਲ ਪਾਰਟੀ ਦੀਆਂ ਵੋਟਾਂ ਵਿੱਚ ਵੀ ਚੋਖਾ ਵਾਧਾ ਹੋਇਆ। ਹਾਲਾਂਕਿ NDP ਤੀਜੇ ਨੰਬਰ ਤੇ ਆਈ ਹੈ।
ਪੂਰਬੀ Ontario ਦੀ ਵਿਧਾਨ ਸਭਾ ਸੀਟ ਤੇ 7 ਉਮੀਦਵਾਰ ਮੈਦਾਨ ਦੇ ਵਿੱਚ ਸਨ ਅਤੇ ਬੈਲਵਿਲ ਸ਼ਹਿਰ ਦੇ ਕੌਂਸਲਰ ਟਾਇਲਰ ਆਲਸੋਪ 14,000 ਤੋਂ ਵੱਧ ਵੋਟਾਂ ਲੈ ਕੇ ਜੇਤੂ ਰਹੇ। ਲਿਬਰਲ ਪਾਰਟੀ 12,000 ਤੋਂ ਵੱਧ ਵੋਟਾਂ ਨਾਲ ਦੂਜੇ ਸਥਾਨ ਤੇ ਰਹੀ, ਜਦਕਿ NDP ਨੂੰ 9,000 ਦੇ ਕਰੀਬ ਵੋਟਾਂ ਮਿਲੀਆਂ। ਇਹ ਸੀਟ ਸਾਬਕਾ ਸਿੱਖਿਆ ਮੰਤਰੀ ਟੌਡ ਸਮਿਥ ਦੇ ਅਸਤੀਫੇ ਮਗਰੋਂ ਖਾਲੀ ਹੋਈ ਸੀ, ਜਿਨ੍ਹਾਂ ਤੋਂ ਊਰਜਾ ਮੰਤਰੀ ਦਾ ਅਹੁਦਾ ਲੈ ਕੇ ਸਟੀਫਨ ਲੈਚੇ ਨੂੰ ਦਿੱਤਾ ਗਿਆ ਸੀ ਅਤੇ ਸਟੀਫਨ ਲੈਚੇ ਦਾ ਸਿੱਖਿਆ ਮੰਤਰਾਲਾ ਉਹਨਾਂ ਨੂੰ ਸੌਂਪ ਦਿੱਤਾ ਗਿਆ ਸੀ। ਟਾਇਲਰ ਆਲਸੌਪ ਵੱਲੋਂ ਹਾਈਵੇ 401 ਨੂੰ ਚੌੜਾ ਕਰਨ ਅਤੇ ਕਾਰਬਨ ਟੈਕਸ ਵਿਰੁੱਧ ਆਵਾਜ਼ ਉਠਾਉਣ ਸਣੇ ਵੱਧ ਤੋਂ ਵੱਧ ਘਰਾਂ ਦੀ ਉਸਾਰੀ ਦਾ ਵੀ ਵਾਅਦਾ ਕੀਤਾ ਗਿਆ ਹੈ। ਟਾਇਲਰ ਨੂੰ 38.69% ਵੋਟਾਂ ਮਿਲੀਆਂ ਅਤੇ ਲਿਬਰਲ ਪਾਰਟੀ ਦੇ ਸ਼ੌਨ ਕੈਲੀ ਨੂੰ 2000 ਵੋਟਾਂ ਦੇ ਫਰਕ ਨਾਲ ਹਰਾਇਆ। ਲਿਬਰਲ ਪਾਰਟੀ ਦੇ ਸ਼ੌਨ ਕੈਲੀ ਵੀ ਬੈਲਵਿਲ ਸ਼ਹਿਰ ਦੇ ਕੌਂਸਲਰ ਨੇ ਅਤੇ ਉਹਨਾਂ ਵੱਲੋਂ ਓਪੀਓਇਡ ਸੰਕਟ ਦਾ ਟਾਕਰਾ ਕਰਨ ਸਮੇਂ ਕਿਫਾਇਤੀ ਘਰਾਂ ਦੀ ਉਸਾਰੀ ਕਰਨ ਦੇ ਵੀ ਵਾਅਦੇ ਕੀਤੇ ਗਏ ਸਨ। ਨਿਊ ਡੈਮੋਕ੍ਰੈਟਿਕ ਪਾਰਟੀ ਦੀ ਉਮੀਦਵਾਰ ਅਮਾਂਡਾ ਰੋਬਰਟਸਨ ਸਥਾਨਕ ਸਕੂਲ ਦੀ ਵਾਈਸ ਚੇਅਰ ਹੈ। ਬੇ ਆਫ ਕੁਐਂਟੇ ਰਾਈਡਿੰਗ ਵਿੱਚ ਬੈਲਵਿਲ ਸਾਊਥ ਦਾ ਹਾਈਵੇ 401 ਵਾਲਾ ਹਿੱਸਾ, ਸਾਰੇ ਕੁਐਂਟੇ ਵੈਸਟ ਇਲਾਕਾ ਅਤੇ ਪ੍ਰਿੰਸ ਐਡਵਰਡ ਕਾਉਂਟੀ ਆਉਂਦੇ ਨੇ। 2021 ਦੀ ਮਰਦਮਸ਼ੁਮਾਰੀ ਮੁਤਾਬਿਕ ਰਾਈਡਿੰਗ ਦੀ ਆਬਾਦੀ 1,16,000 ਹੈ। ਰੋਜ਼ਾਨਾ ਅਜਿਹੀਆਂ ਕਈ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਕੈਨੇਡਾ ਤੋਂ ਯੂਐਸ ਗੈਰ ਕਾਨੂੰਨੀ ਤਰੀਕੇ ਨਾਲ ਲੋਕਾਂ ਨੂੰ ਲਿਜਾਇਆ ਜਾਂਦਾ ਹੈ ਤੇ ਹੁਣ ਗੈਰ ਕਾਨੂੰਨੀ ਢੰਗ ਨਾਲ ਲੋਕਾਂ ਨੂੰ ਕੈਨੇਡਾ ਤੋਂ ਯੂਐਸ ਟਪਾਉਣ ਦਾ ਟਿਕਟੌਕ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਇਹ ਪ੍ਰਚਾਰ ਤਸਕਰਾਂ ਦੇ ਵੱਲੋਂ ਹੀ ਕੀਤਾ ਜਾ ਰਿਹਾ ਹੈ। ਤਸਕਰਾਂ ਦੇ ਵੱਲੋਂ ਭਾਰਤੀ ਮੂਲ ਦੇ ਲੋਕਾਂ ਨੂੰ ਕਿਊਬੈਕ ਤੋਂ ਅਮਰੀਕਾ ਟਪਾਉਣ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ, ਉਹ ਵੀ ਕੁਝ ਹੀ ਪੈਸਿਆਂ ਦੇ ਵਿੱਚ।
ਅਸੀਂ ਇਹ ਹਰ ਰੋਜ਼ ਕਰਦੇ ਹਾਂ। ਮੰਜ਼ਿਲ ਤੇ ਪਹੁੰਚਣ ਲਈ 1 ਘੰਟਾ ਲੱਗੇਗਾ। ਉੱਥੋਂ ਤੁਹਾਨੂੰ ਜੰਗਲ ਵਿੱਚੋਂ 40 ਮਿੰਟ ਪੈਦਲ ਤੁਰਨਾ ਪਵੇਗਾ। ਕੀ ਇਹ ਸੁਰੱਖਿਅਤ ਹੈ? ਹਾਂ ਬਾਈ, ਇਹ ਸਾਡੀ ਪਹਿਲੀ ਵਾਰ ਦੀ ਕੋਸ਼ਿਸ਼ ਥੋੜ੍ਹੀ ਹੈ। ਉਕਤ ਗੱਲਬਾਤ ਰੇਡੀਓ ਕੈਨੇਡਾ ਨੇ ਹਾਲ ਹੀ ਵਿੱਚ WhatsApp ਉੱਤੇ ਇੱਕ ਅਜਿਹੇ ਵਿਅਕਤੀ ਨਾਲ ਕੀਤੀ ਜੋ ਭਾਰਤ ਤੋਂ ਕੈਨੇਡਾ ਆਏ ਟੈਂਪਰੇਰੀ ਰੈਜ਼ੀਡੈਂਟਸ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚਾਉਣ ਦਾ ਟਿਕਟੌਕ ਤੇ ਪ੍ਰਚਾਰ ਕਰਦਾ ਹੈ। ਟਿਕਟੌਕ ਤੇ ਅਜਿਹੇ ਦਰਜਨਾਂ ਖਾਤੇ ਮੌਜੂਦ ਨੇ। ਇਸ ਵਿਅਕਤੀ ਨੇ ਰੇਡੀਓ ਕੈਨੇਡਾ ਨੂੰ ਆਪਣਾ ਅਸਲ ਨਾਮ ਨਹੀਂ ਦੱਸਿਆ, ਪਰ ਉਸਨੇ ਗੱਲਬਾਤ ਦੌਰਾਨ ਦੱਸਿਆ ਕਿ ਉਹ ਬਰੈਂਪਟਨ, Ontario ਵਿੱਚ ਰਹਿੰਦਾ ਹੈ। ਉਸਨੇ ਦੱਸਿਆ ਕਿ ਕਰੀਬ 40 ਮਿੰਟ ਜੰਗਲ ਵਿੱਚੋਂ ਪੈਦਲ ਤੁਰਨ ਮਗਰੋਂ ਬੰਦਾ ਅਮਰੀਕਾ ਪਹੁੰਚ ਜਾਂਦਾ ਹੈ। ਇਹਨਾਂ ਖਾਤਿਆਂ ਉੱਤੇ ਮੌਂਟਰੀਅਲ ਤੋਂ ਅਮਰੀਕਾ ਸੁਰੱਖਿਅਤ ਤਰੀਕੇ ਨਾਲ ਪਹੁੰਚਾਉਣ ਦਾ ਵਾਅਦਾ ਕੀਤਾ ਗਿਆ ਹੈ। ਇੱਕ ਟਿਕਟੌਕ ਖਾਤੇ ਤੇ ਤਾਂ 3,60,000 ਤੋਂ ਵੱਧ ਫਾਲੋਅਰਸ ਨੇ ਅਤੇ ਇਹ ਮੁੱਖ ਤੌਰ ਤੇ ਕੈਨੇਡਾ ਵਿੱਚ ਰਹਿੰਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਟਾਰਗੇਟ ਕਰਦਾ ਪ੍ਰਤੀਤ ਹੁੰਦਾ ਹੈ। ਹਾਲ ਹੀ ਦੇ ਕੁਝ ਮਹੀਨਿਆਂ ਵਿੱਚ ਕੈਨੇਡਾ ਤੋਂ ਅਮਰੀਕਾ ਵਿੱਚ ਅਨਿਯਮਿਤ ਐਂਟਰੀਆਂ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ।
ਕੈਨੇਡੀਅਨ ਅਤੇ ਅਮਰੀਕੀ ਕਾਨੂੰਨਾਂ ਤਹਿਤ ਇਸ ਤਰ੍ਹਾਂ ਸਰਹੱਦ ਟੱਪਣ ਦੀ ਮਨਾਹੀ ਹੈ। ਸਰਹੱਦ ਪਾਰ ਕਰਨ ਦੇ ਚਾਹਵਾਨ ਲੋਕਾਂ ਨੂੰ ਅਧਿਕਾਰਿਤ ਬਾਰਡਰ ਕ੍ਰਾਸਿੰਗਾਂ ਤੋਂ ਜਾਣਾ ਜ਼ਰੂਰੀ ਹੁੰਦਾ ਹੈ। ਇਹਨਾਂ ਟਿਕਟੌਕ ਖਾਤਿਆਂ ਦੁਆਰਾ ਪੋਸਟ ਕੀਤੀਆਂ ਗਈਆਂ ਕੁਝ ਵੀਡੀਓਜ਼ ਵਿੱਚ ਸੰਤੁਸ਼ਟ ਗਾਹਕ, ਯਾਨੀ ਜਿਨ੍ਹਾਂ ਨੇ ਬਾਰਡਰ ਪਾਰ ਕੀਤਾ ਹੁੰਦਾ ਹੈ, ਪੰਜਾਬੀ ਵਿੱਚ ਬੋਲਦਿਆਂ ਇਸ ਗੈਰ ਕਾਨੂੰਨੀ ਸਰਵਿਸ ਦੇ ਤਸੱਲੀਬਖਸ਼ ਹੋਣ ਦੀ ਤਸਦੀਕ ਕਰਦੇ ਸੁਣੇ ਜਾ ਸਕਦੇ ਨੇ। ਵੀਡੀਓਜ਼ ਵਿੱਚ ਇੱਕ ਵਿਅਕਤੀ, ਜਿਸ ਦਾ ਮੂੰਹ ਕੈਨੇਡੀਅਨ ਝੰਡੇ ਦੀ ਤਸਵੀਰ ਨਾਲ ਕਵਰ ਕੀਤਾ ਗਿਆ ਹੈ, ਕਹਿੰਦਾ ਹੈ, "ਬਾਈ ਜੀ, ਅਸੀਂ ਕੈਨੇਡਾ ਤੋਂ ਯੂਐਸ ਪਹੁੰਚ ਗਏ ਹਾਂ। ਅਸੀਂ ਹੁਣੇ ਪਹੁੰਚੇ ਹਾਂ। ਅਸੀਂ ਹੈਰੀ ਭਾਜੀ ਦੇ ਜ਼ਰੀਏ ਆਏ ਹਾਂ। ਉਹਨਾਂ ਦਾ ਕੰਮ ਵਧੀਆ ਹੈ। ਅਸੀਂ ਸਾਰੇ ਬਹੁਤ ਸੌਖੇ ਤਰੀਕੇ ਨਾਲ ਆ ਗਏ।" ਇੱਕ ਹੋਰ ਵੀਡੀਓ ਵਿੱਚ ਇੱਕ ਕਲਾਇੰਟ ਕਹਿੰਦਾ ਹੈ ਕਿ ਉਹ 8 ਅਗਸਤ ਨੂੰ ਮੌਂਟਰੀਅਲ ਤੋਂ ਨਿਊਯਾਰਕ ਪਹੁੰਚਿਆ ਹੈ। ਹੈਰੀ ਭਾਜੀ ਨੇ ਸਾਨੂੰ ਕ੍ਰਾਸ ਕਰਵਾਇਆ ਹੈ ਅਤੇ ਅਸੀਂ ਸੁਰੱਖਿਅਤ ਪਹੁੰਚ ਗਏ। ਰਾਹ ਬਿਲਕੁਲ ਸੁਰੱਖਿਅਤ ਸੀ। 25 ਮਿੰਟ ਤੁਰਨ ਤੋਂ ਬਾਅਦ ਅਸੀਂ ਆਰਾਮ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਗਏ। ਅਸੀਂ ਸਾਰਾ ਪੈਸਾ ਬਾਅਦ ਵਿੱਚ ਦਿੱਤਾ। ਇੱਕ ਨਕਲੀ ਖਾਤਾ ਬਣਾ ਕੇ ਰੇਡੀਓ ਕੈਨੇਡਾ ਨੇ ਹੈਰੀ ਨਾਲ ਸੰਪਰਕ ਕੀਤਾ, ਜੋ ਕਿ ਸਾਡੇ ਵੱਲੋਂ ਪਛਾਣ ਕੀਤੇ ਗਏ ਦਰਜਨਾਂ ਖਾਤਿਆਂ ਵਿੱਚੋਂ ਇੱਕ ਸੀ। ਅਸੀਂ ਉਸ ਨੂੰ ਪੁੱਛਿਆ ਕਿ ਉਹ ਸਾਨੂੰ ਮੌਂਟਰੀਅਲ ਤੋਂ ਅਮਰੀਕਾ ਪਹੁੰਚਾ ਸਕਦਾ ਹੈ। ਹੈਰੀ ਨੇ ਕਿਹਾ ਕਿ $5000 ਲੱਗਣਗੇ ਅਤੇ ਪੈਸਾ ਵੀ ਕ੍ਰਾਸ ਕਰਨ ਤੋਂ ਬਾਅਦ ਦੇਣਾ ਹੋਵੇਗਾ। ਇੱਕ ਹੋਰ ਰੇਡੀਓ ਕੈਨੇਡਾ ਅਕਾਊਂਟ ਨੇ ਸੰਤੁਸ਼ਟ ਗਾਹਕਾਂ ਨਾਲ ਗੱਲਬਾਤ ਦੇ ਭੇਜੇ ਸਕਰੀਨਸ਼ਾਟ ਵਾਲੇ ਨੰਬਰਾਂ ਨਾਲ ਸੰਪਰਕ ਕੀਤਾ ਅਤੇ ਬਾਰਡਰ ਕ੍ਰਾਸਿੰਗ ਕਿਵੇਂ ਹੋਵੇਗੀ, ਇਸ ਬਾਰੇ ਹੋਰ ਵੇਰਵੇ ਸਾਹਮਣੇ ਆਏ। ਰੇਡੀਓ ਕੈਨੇਡਾ ਨੂੰ ਦੱਸਿਆ ਗਿਆ ਕਿ ਇੱਕ ਊਬਰ ਡਰਾਈਵਰ ਸਾਨੂੰ ਰਾਤ ਨੂੰ ਮੌਂਟਰੀਅਲ ਲੈ ਕੇ ਆਵੇਗਾ ਅਤੇ ਬਾਅਦ ਵਿੱਚ ਸਾਨੂੰ ਦੱਖਣੀ ਕਿਊਬੈਕ ਦੇ ਬਾਰਡਰ ਤੇ ਛੱਡ ਦੇਵੇਗਾ। ਫਿਰ ਅਸੀਂ ਪੈਦਲ ਹੀ ਪਾਰ ਜਾਵਾਂਗੇ। ਉਹਨਾਂ ਕਿਹਾ ਕਿ ਉਹ ਆਪ ਉੱਥੇ ਨਹੀਂ ਹੋਣਗੇ। ਮੈਂ ਤੁਹਾਡੇ ਨਾਲ ਫੋਨ ਤੇ ਰਹਾਂਗਾ, ਤੁਸੀਂ ਮੈਨੂੰ ਆਪਣੀ ਲੋਕੇਸ਼ਨ ਭੇਜ ਦਿਓ ਤੇ ਮੈਂ ਤੁਹਾਨੂੰ ਗਾਈਡ ਕਰ ਦੇਵਾਂਗਾ। ਇਸ ਵਿਅਕਤੀ ਨੇ $1500 ਪ੍ਰਤੀ ਵਿਅਕਤੀ ਪੈਸੇ ਲੈਣ ਦੀ ਗੱਲ ਆਖੀ ਤੇ ਉਸਨੇ ਕਿਹਾ ਕਿ ਜੇ ਬੰਦੇ ਵੱਧ ਨੇ ਤਾਂ ਪੈਸੇ ਹੋਰ ਘੱਟ ਜਾਣਗੇ। ਮੈਂ ਦੋ ਜਾਣਿਆਂ ਦਾ 2500 ਕਰ ਸਕਦਾ ਜੇ ਤੁਸੀਂ ਰੁਚੀ ਰੱਖਦੇ ਹੋ। ਉਸਨੇ ਸਾਨੂੰ ਕਈ ਵਾਰੀ ਪੁੱਛਿਆ ਕਿ ਅਸੀਂ ਕਦੋਂ ਕੁ ਕ੍ਰਾਸ ਕਰਨਾ ਹੈ। ਰੇਡੀਓ ਕੈਨੇਡਾ ਇੱਕ ਤਸਕਰ ਨੂੰ ਫੋਨ ਕਰਨ ਵਿੱਚ ਸਫਲ ਰਿਹਾ ਅਤੇ ਉਸ ਨਾਲ ਪੰਜਾਬੀ ਵਿੱਚ ਗੱਲ ਕੀਤੀ, ਜੋ ਕਿ ਉਸ ਦੀ ਮਾਂ ਬੋਲੀ ਸੀ। ਉਸਨੇ ਆਪਣਾ ਨਾਮ ਰਾਹੁਲ ਦੱਸਿਆ ਅਤੇ ਉਸਨੇ ਕਿਹਾ ਕਿ ਬਾਰਡਰ ਟੱਪਣ ਲਈ ਜਾਣ ਵਾਸਤੇ ਕੋਲ ਪੀਣ ਵਾਲਾ ਪਾਣੀ ਹੋਣਾ ਜ਼ਰੂਰੀ ਹੁੰਦਾ ਹੈ। ਨਾਲ ਹੀ ਲੰਬੀਆਂ ਬਾਹਾਂ ਵਾਲੇ ਕੱਪੜੇ ਤੇ ਜੁੱਤਿਆਂ ਦਾ ਇੱਕ ਵਾਧੂ ਜੋੜਾ ਲਿਆਉਣ ਲਈ ਵੀ ਕਿਹਾ ਗਿਆ। ਉਹਨਾਂ ਕਿਹਾ ਕਿ ਬਾਈ ਜੰਗਲ ਹੈ ਇਹ, ਮਾੜੀਆਂ ਮੋਟੀਆਂ ਝਾੜੀਆਂ ਤਾਂ ਹੋਣਗੀਆਂ ਹੀ। ਰਾਹੁਲ ਨੇ ਦੱਸਿਆ ਕਿ ਉਸ ਨੂੰ ਪੈਸੇ ਪਹਿਲਾਂ ਚਾਹੀਦੇ ਨੇ ਬੈਂਕ ਟ੍ਰਾਂਸਫਰ ਰਾਹੀਂ। ਉਹਨੇ ਦੱਸਿਆ ਕਿ ਉਹ ਕੈਸ਼ ਵੀ ਲੈ ਸਕਦਾ ਹੈ, ਭਾਵੇਂ ਬਰੈਂਪਟਨ ਫੜਾ ਦਿਓ ਜਾਂ ਭਾਵੇਂ ਭਾਰਤ ਵਿੱਚ ਦੇ ਦਿਓ। ਉਸਨੇ ਰੇਡੀਓ ਕੈਨੇਡਾ ਨੂੰ ਦੱਸਿਆ ਕਿ ਬਾਰਡਰ ਕ੍ਰਾਸ ਕਰਨ ਮਗਰੋਂ ਸਾਨੂੰ ਅਮਰੀਕਾ ਵਾਲੇ ਪਾਸੇ ਬਾਰਡਰ ਪੈਟਰੋਲ ਦਫ਼ਤਰ ਜਾਣਾ ਪਵੇਗਾ।
ਉਸਨੇ ਕਿਹਾ ਕਿ ਪੇਪਰ ਵਰਕ ਤੋਂ ਬਾਅਦ ਤਕਰੀਬਨ 1 ਘੰਟੇ ਵਿੱਚ ਤੁਹਾਨੂੰ ਰਿਲੀਜ਼ ਕਰ ਦੇਣਗੇ, ਫਿਰ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ। ਰੇਡੀਓ ਕੈਨੇਡਾ ਇਸ ਸਪਰਿੰਗ ਸੀਜ਼ਨ ਦੌਰਾਨ ਨਿਊਯਾਰਕ ਸੂਬੇ ਦੇ ਮੂਅਰਜ਼ ਫੋਰਕਸ ਖੇਤਰ ਵਿੱਚ ਕੀਤੀ ਜਾ ਰਹੀ ਇਸ ਪ੍ਰਕਿਰਿਆ ਨੂੰ ਨਜ਼ਰੀਂ ਵੇਖਣ ਦੇ ਯੋਗ ਸੀ। ਜਿਵੇਂ ਕਿ ਰਾਹੁਲ ਨੇ ਕਿਹਾ, ਭਾਰਤੀ ਪ੍ਰਵਾਸੀਆਂ ਨੂੰ ਅਮਰੀਕੀ ਪੁਲਿਸ ਨੇ ਰੋਕਿਆ ਸੀ ਅਤੇ ਬਾਅਦ ਵਿੱਚ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਤੇ ਉਹ ਬੱਸ ਫੜ ਕੇ ਨਿਊਯਾਰਕ ਚਲੇ ਗਏ। ਅਮਰੀਕੀ ਅਧਿਕਾਰੀ ਇਸ ਵਰਤਾਰੇ ਦੀ ਨਿੰਦਾ ਕਰ ਰਹੇ ਨੇ। ਇੱਕ ਬਿਆਨ ਵਿੱਚ US Customs and Border Protection ਨੇ ਅੰਤਰਰਾਸ਼ਟਰੀ ਅਪਰਾਧਕ ਸੰਗਠਨਾਂ ਵੱਲ ਉਂਗਲ ਉਠਾਈ ਹੈ, ਜੋ ਇਹ ਦਾਅਵਾ ਕਰਦੇ ਨੇ ਕਿ ਸਰਹੱਦਾਂ ਖੁੱਲ੍ਹੀਆਂ ਨੇ ਅਤੇ ਕੈਨੇਡੀਅਨ ਸਰਹੱਦ ਨੂੰ ਯੂਐਸ ਵਿੱਚ ਦਾਖਲ ਹੋਣ ਦੇ ਤਰੀਕੇ ਵਜੋਂ ਪੇਸ਼ ਕਰਦੇ ਨੇ। US Customs and Border Protection ਦੇ ਬੁਲਾਰੇ ਸਟੀਵਨ ਬੈਂਸ ਬੈਚ ਨੇ ਕਿਹਾ ਕਿ ਤਸਕਰ ਅਤੇ ਮਾੜੇ ਅਨਸਰ ਝੂਠ ਫੈਲਾਉਂਦੇ ਰਹਿੰਦੇ ਨੇ ਅਤੇ ਹਾਸ਼ੀਆਗਤ ਪ੍ਰਵਾਸੀਆਂ ਦੀ ਸੁਰੱਖਿਆ ਵਿੱਚ ਪੂਰੀ ਤਰ੍ਹਾਂ ਅਣਗਹਿਲੀ ਦਿਖਾਉਂਦੇ ਨੇ।
ਉਹਨਾਂ ਕਿਹਾ ਕਿ US Department of Homeland Security ਭਾਰਤੀ ਨਾਗਰਿਕਾਂ, ਜਿਨ੍ਹਾਂ ਕੋਲ ਰੁਕਣ ਦਾ ਕੋਈ ਕਾਨੂੰਨੀ ਆਧਾਰ ਨਹੀਂ ਹੈ, ਉਹਨਾਂ ਨੂੰ ਵਾਪਸ ਭੇਜ ਰਹੀ ਹੈ, ਜਿਸ ਵਿੱਚ ਚਾਰਟਰ ਉਡਾਨਾਂ ਵੀ ਸ਼ਾਮਿਲ ਨੇ।
ਜ਼ਿਕਰ ਖਾਸ ਹੈ ਕਿ ਨਿਊਯਾਰਕ ਅਤੇ ਵਰਮੌਂਟ ਸੂਬਿਆਂ ਦੀ ਸਰਹੱਦ ਨਾਲ ਲੱਗਦੇ ਦੱਖਣੀ ਕਿਊਬੈਕ ਦੇ ਸਵਾਂਟਨ ਸੈਕਟਰ ਵਿੱਚ ਅਮਰੀਕੀ ਅਧਿਕਾਰੀਆਂ ਵੱਲੋਂ ਅਨਿਯਮਿਤ ਪ੍ਰਵਾਸੀਆਂ ਨੂੰ ਰੋਕਣ ਦੇ ਮਾਮਲਿਆਂ ਵਿੱਚ ਹਾਲ ਹੀ ਦੇ ਮਹੀਨਿਆਂ ਵਿੱਚ ਵਿਸਫੋਟਕ ਵਾਧਾ ਹੋਇਆ ਹੈ। ਜਨਵਰੀ ਤੋਂ ਹੁਣ ਤੱਕ ਦੱਖਣੀ ਕਿਊਬੈਕ ਤੋਂ ਅਮਰੀਕਾ ਟੱਪਣ ਦੀ ਕੋਸ਼ਿਸ਼ ਕਰਨ ਦੇ ਮਾਮਲੇ ਵਿੱਚ ਰਿਕਾਰਡ 13,000 ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਵਿੱਚ ਤਕਰੀਬਨ 9,000 ਲੋਕ ਮਈ ਅਤੇ ਜੁਲਾਈ ਵਿੱਚ ਫੜੇ ਗਏ ਨੇ। 2022 ਦੀ ਤੁਲਨਾ ਵਿੱਚ ਇਹ 526% ਦਾ ਵਾਧਾ ਹੈ। ਅਮਰੀਕੀ ਅਧਿਕਾਰੀਆਂ ਦੁਆਰਾ ਫੜੇ ਗਏ ਜ਼ਿਆਦਾਤਰ ਲੋਕ ਭਾਰਤੀ ਜਾਂ ਬੰਗਲਾਦੇਸ਼ੀ ਮੂਲ ਦੇ ਸਨ, ਜਿਨ੍ਹਾਂ ਕੋਲ ਕੈਨੇਡਾ ਦਾ ਸਟੂਡੈਂਟ ਜਾਂ ਵਿਜ਼ਟਰ ਵੀਜ਼ਾ ਸੀ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਸੰਸਦ ਦੇ ਵਿੱਚ ਬਣਿਆ ਤਣਾਅਪੂਰਨ ਮਾਹੌਲ, ਪੀਅਰ ਪੋਲੀਏਵ ਤੇ Jagmeet Singh ਹੋਏ ਆਹਮੋ ਸਾਹਮਣੇ। ਪਾਰਲੀਮੈਂਟ ਹਿੱਲ ਦੀ ਸੁਰੱਖਿਆ 'ਚ ਕੀਤੀ ਗਈ ਸਖਤੀ, Jagmeet Singh ਦੇ ਨਾਲ ਪ੍ਰਦਰਸ਼ਨਕਾਰੀ ਦਾ ਹੋਇਆ ਸੀ ਟਕਰਾਅ। ਜਲਦੀ ਵੋਟਾਂ ਪਾਉਣ ਦੇ ਪੱਖ 'ਚ ਆਏ ਕਿਊਬੈਕ ਦੇ ਪ੍ਰੀਮੀਅਰ ਬਲਾਕ ਕਿਊਬੈਕਵਾ ਨੂੰ ਟਰੂਡੋ ਸਰਕਾਰ ਦੇ ਖਿਲਾਫ ਵੋਟ ਪਾਉਣ ਦੀ ਕੀਤੀ ਅਪੀਲ। ਅਨੀਤਾ ਆਨੰਦ ਬਣੇ ਕੈਨੇਡਾ ਦੇ ਨਵੇਂ ਟਰਾਂਸਪੋਰਟ ਮੰਤਰੀ, ਪਾਬਲੋ ਰੋਡਰਿਗਜ਼ ਨੇ ਦਿੱਤਾ ਅਸਤੀਫਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।